ਦੋਸਤੋ, ਅੱਜ ਆਪਾਂ ਪਿੰਡ ਖੜੇ ਆ ਮਹਿਮਾ ਸਵਾਈ, ਤੇ ਤੁਸੀਂ ਪਿੱਛੇ ਜਿਹੜਾ ਦੇਖ ਲਓ, ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨਾਗਾ ਇੱਧਰ ਜਿਹੜੇ ਟਰੈਕਟਰ ਇਹ ਜਿਹੜੇ ਅੱਗ ਨਾਲ ਇਹ ਬਿਲਕੁਲ ਖਤਮ ਹੋ ਚੁੱਕੇ ਆ। ਇੱਧਰ ਸੋਨਾਲੀਕਾ ਟਰੈਕਟਰ ਹੈ ਤੇ ਇੱਧਰ ਆਇਸ਼ਾ ਟਰੈਕਟਰ ਹੈ। ਇਹ ਤੁਸੀਂ ਦੇਖ ਲਓ, ਇਹ ਇੱਕ ਜਿਹੜਾ ਗਰੀਬ ਪਰਿਵਾਰ ਸੀਗਾ, ਆਪਦਾ ਰੋਜੀ ਰੋਟੀ ਕਮਾਉਂਦਾ ਸੀਗਾ, ਦਿਹਾੜੀ ਦੱਪਾ ਕਰਕੇ ਤੂੜੀ ਦਾ ਕੰਮ ਕਰਦਾ ਸੀ। ਤੇ ਜਿਹੜਾ ਕੱਲ ਰਾਤ ਜਿਹੜੀ ਹਨੇਰੀ ਬਹੁਤ ਜ਼ਿਆਦਾ ਹਨੇਰੀ ਆਈ ਸੀਗੀ, ਉਸ ਹਨੇਰੀ ਦੇ ਆਉਣ ਕਾਰਨ ਜਿਹੜਾ ਇੱਥੇ ਸ਼ਾਰਟ ਸਰਕਟ ਹੋਇਆ। ਇੱਧਰ ਤਾਰਾਂ ਨੂੰ ਦਿਖਾ ਦੇ ਬਾਈ, ਜਿਵੇਂ ਤਾਂ ਤਾਰਾਂ ਸੀਗੀਆਂ ਇਹ ਗਿਆਰਾਂ ਹਜ਼ਾਰ ਵੋਲਟ ਦੀਆਂ ਜਿਹੜੀਆਂ ਤਾਰਾਂ, ਤਾਂ ਇੱਥੋਂ ਸ਼ਾਰਟ ਸਰਕਟ ਹੋਇਆ ਕਿ ਹਨੇਰੀ ਆਉਣ ਕਰਕੇ, ਤੇ ਇਹਦੇ ਥੱਲੇ ਬਿਲਕੁਲ ਜਿਹੜਾ ਹੈਗਾ ਇਹ ਟਰੈਕਟਰ ਖੜੇ ਸੀਗੇ ਤੇ ਲੱਕੜਾਂ ਪਈਆਂ ਸੀਗੀਆਂ। ਅੱਗ ਜਿਹੜੀ ਆ ਉਹ ਲੱਕੜਾਂ ਨੂੰ ਪਈ ਤੇ ਬਾਅਦ ਦੇ ਵਿੱਚ ਜਿਹੜੇ ਇਹ ਟਰੈਕਟਰ ਆ ਜਿਹੜੇ ਸੜ ਕੇ ਬਿਲਕੁਲ ਸਵਾਹ ਹੋ ਚੁੱਕੇ ਆ। ਤੇ ਬਾਈ ਦੀਪ, ਸਾਰੀ ਗੱਲ ਦੱਸੋ ਬਾਈ, ਕੀ ਹੋਇਆ ਜਿਹੜਾ ਜਿਹੜਾ ਕਿਵੇਂ ਅੱਗ ਲੱਗੀ ਇਹ?
ਇਹ ਸਰ ਗਿਆਰਾਂ ਕੁ ਵਜੇ ਦੇ ਕਰੀਬ ਦੀ ਗੱਲ ਹੈ ਜੀ, ਸ਼ੁੱਕਰਵਾਰ ਦੀ ਰਾਤ ਨੂੰ ਗਿਆਰਾਂ ਕੁ ਵਜੇ ਅਸੀਂ ਜਾਗਦੇ ਸੀਗੇ, ਜਾਗਦੇ ਤੋਂ ਹੀ ਬੜਾ ਚਾਂਸ ਸੀ, ਚਾਣਚੱਕ ਮੰਨ ਲਓ ਇੱਥੇ ਸਰਕਟ ਹੋਇਆ ਬਿਜਲੀ ਦਾ ਗਿਆਰਾਂ ਕੁ ਵਜੇ, ਥੱਲੇ ਲੱਕੜਾਂ ਪਈਆਂ ਸੀ, ਇੱਥੋਂ ਅੱਗ ਪੈ ਕੇ ਟਰੈਕਟਰਾਂ ਨੂੰ ਅੱਗ ਪੈ ਗਈ ਜੀ।
ਹੂੰ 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 ਹੂੰ
ਤੇ ਤੇਜ਼ ਹਵਾ ਹੋਣ ਕਰਕੇ ਤੇ ਨਾ ਹੀ ਤਾਂ ਆਵਾਜ਼ ਸੁਣੀ ਅਸੀਂ, ਰੌਲਾ ਪਾਇਆ ਜੀ ਪਿੰਡ 'ਚ, ਤੇ ਰੌਲਾ ਪਾਉਣ ਕਰਕੇ ਸੁਣਵਾਈ ਨਹੀਂ ਹੋਈਗੀ ਤੇ ਅਸੀਂ ਬਚਣ ਦੀ ਬਹੁਤ ਕੋਸ਼ਿਸ਼ ਕਰੀ, ਸਾਰੇ ਪਾਸੇ ਰੋਕਣ ਦੀ ਕਰੀ ਗਈ, ਸਾਡੇ ਤੋਂ ਹੱਲ ਨਹੀਂ ਹੋਇਆ ਜੀ।
ਹੂੰ ਹੂੰ ਹੂੰ
ਉਹਦੇ ਕਰਕੇ ਸਾਰੇ ਘਰ ਨੂੰ ਹੀ ਅੱਗ ਪੈ ਗਈ। ਅੱਗ ਪੈਣ ਕਰਕੇ ਮੋਟਰ ਸੀ, ਆਰਾ ਵਗੈਰਾ ਜੋ ਵੀ ਘਰੇਲੂ ਸਮਾਨ ਸੀ ਘਰ ਦਾ ਸਾਰਾ ਜਲ ਗਿਆ ਜੀ।
ਹੂੰ
ਜਲਣ ਕਰਕੇ ਜੀ ਇਹ ਤੋਂ ਬਾਅਦ ਜਦੋਂ ਰੌਲਾ ਪਿਆ, ਇਹ ਤੋਂ ਬਾਅਦ ਪਿੰਡ ਦੇ ਇਕੱਠੇ ਉਹਨਾਂ ਨੇ ਛੱਪੜ 'ਚ ਵੜ ਕੇ ਤਿੰਨ ਚਾਰ ਸੌ ਬੰਦੇ ਨੇ ਸਪੋਰਟ ਲੈ ਕੇ ਪਾਣੀ ਦੀ ਛੱਪੜ ਦੇ ਵਿੱਚੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ।
ਇਹ ਛੱਪੜ ਸੀਗਾ ਨਾਲ?
ਹਾਂਜੀ, ਛੱਪੜ ਕਰਕੇ ਸਾਡੇ ਮਤਲਬ ਰੋਕ ਗਈ ਤੇ ਸਾਰਾ ਜਾਨੀ ਨੁਕਸਾਨ ਤੋਂ ਬਚ ਗਏ, ਸਾਰੇ ਟੱਬਰ ਨੂੰ ਅੱਗ ਲੱਗ ਜਾਣੀ ਸੀ। ਫਿਰ ਸਾਨੂੰ ਪਰਲੇ ਬਾਹਰ ਕੱਢਿਆ ਗਿਆ ਜੀ, ਸਾਰਿਆਂ ਨੇ ਰਲ ਕੇ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਸਾਡਾ ਤੇ ਸਾਡੀ ਜਾਨ ਬਚਾਈ ਗਈ। ਜਾਨ ਬਚਾ ਕੇ ਭੱਜਿਆ, ਚੀਜ਼ਾਂ ਨੂੰ ਅਸੀਂ ਨਹੀਂ ਬਚਾ ਸਕਦੇ, ਅੱਗ ਦੀ ਤੇਜ਼ ਹਵਾ ਕਰਕੇ ਨੁਕਸਾਨ ਸਾਡਾ ਜ਼ਿਆਦਾ ਹੋ ਗਿਆ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਸਾਨੂੰ ਹੱਕ ਦਿੱਤਾ ਹੋਵੇ ਸਾਡਾ ਗਰੀਬੀ ਦਾ, ਤੇ ਰੁਜ਼ਗਾਰ ਸੀ ਸਾਡਾ ਬੰਦ ਹੋ ਗਿਆ, ਇਹੀ ਸਾਡੀ ਰੋਜੀ ਰੋਟੀ ਸੀ, ਦੋਨੇ ਟਰੈਕਟਰ ਆਪਦੀ ਕਰਕੇ ਖਾਂਦੇ ਸੀਗੇ ਜੀ, ਤੇ ਉਹ ਸਾਡਾ ਰੁਜ਼ਗਾਰ ਬੰਦ ਹੋ ਗਿਆ।
ਹੂੰ
ਸਾਡੀ ਮੰਗ ਚਾਹੀਦੀ ਆ ਸਾਨੂੰ ਸਹੂਲਤ ਦਿੱਤੀ ਜਾਵੇ ਗੌਰਮੈਂਟ ਨੂੰ, ਸਾਡੀ ਮੰਗ ਆ ਜੀ।
ਤਾਂ ਜਿਵੇਂ ਦਰਸ਼ਕੋ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਤੁਸੀਂ ਦੇਖ ਲਓ ਜਿਹੜਾ ਇਹ ਟਰੈਕਟਰ ਹੈ ਬਿਲਕੁਲ ਜਿਹੜਾ ਖਤਮ ਹੋ ਚੁੱਕਿਆ। ਇੱਥੇ ਲੱਕੜਾਂ ਸੀਗੀਆਂ, ਤੁਸੀਂ ਦੇਖ ਲਓ ਹਜੇ ਵੀ ਨਿਸ਼ਾਨ ਪਿਆ, ਇੱਕ ਸੇਕ ਵੀ ਹਜੇ ਆ ਰਿਹਾ, ਕਿਉਂਕਿ ਕੱਲ ਦੇ ਰਾਤ ਦੀ ਇਹ ਗੱਲ ਆ, ਹਨੇਰੀ ਬਹੁਤ ਸੀ, ਹਜੇ ਵੀ ਸੇਕ ਆ ਰਿਹਾ ਇਹ ਚੋਂ। ਆਹ ਦੇਖ ਲਓ ਇੱਧਰ, ਇੱਥੇ ਲੱਕੜਾਂ ਸੀ ਬਿਲਕੁਲ ਖਤਮ ਹੋ ਗਈਆਂ, ਤਾਂ ਇੱਧਰ ਸ਼ਾਰਟ ਸਰਕਟ ਲੱਗਿਆ। ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੂੰਗਾ, ਜਿਹੜੀਆਂ ਤਾਰਾਂ ਇਹ ਗਿਆਰਾਂ ਹਜ਼ਾਰ ਵੋਲਟ ਨਾਲ ਲੰਘਦੀਆਂ, ਜਿਹੜੇ ਇਹ ਦਰਖਤ ਹੈ ਤੇ ਦਰਖਤ ਵੀ ਕੱਟੇ ਜਾਣ, ਕਿਉਂਕਿ ਸ਼ਾਰਟ ਸਰਕਟ ਦਾ ਇਹ ਕਾਰਨ ਬਣਦੇ ਆ। ਦੂਜੀ ਗੱਲ ਇੱਧਰ ਦੇਖ ਲਓ ਤੁਸੀਂ, ਇੱਧਰ ਪਾਥੀਆਂ ਵਗੈਰਾ ਪਈਆਂ ਸੀਗੀਆਂ, ਗਰੀਬ ਪਰਿਵਾਰ ਆ। ਤੂੜੀ ਜਿਹੜੀ ਪਈ ਆ ਤੁਸੀਂ ਦੇਖ ਲਓ, ਇਹਨੂੰ ਵੀ ਅੱਗ ਲੱਗ ਗਈ। ਇਸ ਤੋਂ ਬਾਅਦ ਜਿਹੜਾ ਜੰਗਲੇ ਵਿੱਚ ਦੀ ਅੰਦਰ ਸਾਰੀ ਤੂੜੀ ਪਈ ਸੀਗੀ, ਤਾਂ ਜੰਗਲੇ ਵਿੱਚ ਜਿਹੜਾ ਅੰਦਰ ਵੀ ਤੂੜੀ ਨੂੰ ਅੱਗ ਪੈ ਗਈ। ਤੇ ਅੰਦਰ ਸਮਾਨ ਬਾਈ ਦੀਪ ਕਿਹੜਾ ਕਿਹੜਾ ਪਿਆ ਸੀਗਾ ਉਹ ਵੀ ਦੱਸ ਦਿਓ ਤੁਸੀਂ। ਜਿਹੜਾ ਘਰੇਲੂ ਸਮਾਨ ਸੀ ਮੈਨੂੰ ਲੱਗਦਾ ਸਾਰਾ ਉਹ ਵੀ ਮੱਚ ਗਿਆ।
ਘਰੇਲੂ ਸਾਰੇ ਸੀ, ਰਸੋਈ ਸਮਾਨ ਕੁਝ ਵੀ ਸੀ।
ਰਸੋਈ ਆਹ ਮੈਨੂੰ ਲੱਗਦਾ ਮਸ਼ੀਨ ਸੀ ਬਾਈ।
ਹਾਂ, ਕੱਪੜੇ ਧੋਣ ਵਾਲੀ ਮਸ਼ੀਨ, ਸਾਰਾ ਸਮਾਨ ਹੀ ਸੀ ਘਰੇਲੂ ਜੀ ਜੋ ਵੀ ਲਾਉਣੇ ਆਪਾਂ।
ਸਾਰਾ ਆ ਬਾਈ ਕੋਲੋਂ ਕਰਕੇ ਦਿਖਾ ਦੇ ਮਾੜਾ ਜਮਾ, ਮੈਨੂੰ ਲੱਗਦਾ ਮੋਟਰ ਪਈ ਆ, ਤੁਸੀਂ ਦੇਖ ਲਓ ਆਪ ਹੀ, ਤੇ ਸਾਰੀ ਚੀਜ਼ ਮੱਚ ਗਈ ਆ।
ਆ ਮੋਟਰ ਪਈ ਹੈ ਜੀ, ਹਾਂ ਸਾਰੀ ਮੱਚ ਗਈ ਜੀ।
ਤਾਂ ਜਿਹੜਾ ਹੋਰ ਉਹ ਸਾਈਕਲ ਦੇਖ ਲਓ, ਉਧਰ ਸਾਈਕਲ ਪਿਆ ਸੀਗਾ, ਸਾਈਕਲ ਵੀ ਮੱਚ ਗਿਆ।
ਹਾਂਜੀ,
ਯਾਨੀ ਕਿ ਜਿਹੜਾ ਆਮ ਆਪਣਾ ਗਰੀਬ
ਪੱਖੇ ਸੀਗੇ, ਹੋਰ ਸਮਾਨ ਸੀਗਾ ਘਰੇਲੂ ਜੀ, ਸਾਰਾ ਮੱਚ ਗਿਆ।
ਸਾਰਾ ਉਹ।
ਜਿੰਨਾ ਬਿਜਲੀ ਦਾ ਸਮਾਨ ਸੀ ਘਰੇ ਘਰੇਲੂ ਵਰਤਦੇ ਆ, ਰਸੋਈ ਸਮਾਨ ਸਰ ਸਾਰਾ ਮੱਚ ਚੁੱਕਿਆ ਜੀ, ਸਵਾਹ ਹੋ ਗਿਆ ਮੱਚ ਕੇ ਜੀ।
ਹੂੰ ਆ ਤੁਸੀਂ ਦੇਖ ਲਓ ਇੱਧਰ ਪਿੱਛੇ।
ਜਿਹੜਾ ਅ, ਰੋਜੀ ਰੋਟੀ ਸੀਗੀ ਬਾਈ ਦੀ, ਉਹ ਇਹ ਟਰੈਕਟਰ ਸੀਗੇ ਦੋਨੋਂ।
ਸਾਡਾ ਕਾਰੋਬਾਰ ਤੂੜੀ ਦਾ ਸੀ, ਉਹਦੇ ਤੋਂ ਅਸੀਂ ਖਾਂਦੇ ਸੀ, ਦਿਹਾੜੀ ਦੱਪਾ ਕਰਦੇ ਸੀਗੇ।
ਤੂੜੀ ਦਾ ਸੀਗਾ। ਹੂੰ
ਉਹ ਰੁਜ਼ਗਾਰ ਸਾਡਾ ਸਾਰਾ ਖੋਇਆ ਗਿਆ ਜੀ, ਬੰਦ ਹੋ ਗਿਆ ਅੱਗ ਲੱਗਣ ਕਰਕੇ ਜੀ। ਗਾਂਹ ਕੰਮ ਚਲਾਉਣ ਵਾਸਤੇ ਪੈਸਾ ਨਹੀਂ, ਮੰਗ ਆ ਸਾਡੀ ਗੌਰਮੈਂਟ ਤੋਂ ਹੀ ਸਾਨੂੰ ਮਤਲਬ ਸਹਾਰਾ ਦਿੱਤਾ, ਸਪੋਰਟ ਦਿੱਤੀ ਜਾਵੇ। ਅੱਜ ਤੋਂ ਸਾਲ ਛੇ ਕੁ ਮਹੀਨੇ ਪਹਿਲਾਂ ਮੇਰੇ ਡੈਡੀ ਨੂੰ ਦਿਮਾਗ ਦਾ ਕਲੌਟ ਦਾ ਪਿਆ ਸੀਗਾ ਚੱਕਰੀ, ਪੰਜ ਸੱਤ ਲੱਖ ਰੁਪਏ ਮੰਗ ਤੰਗ ਕੇ ਲੋਕਾਂ ਤੋਂ ਇਕੱਠੇ ਕਰਕੇ ਸੀ ਤੇ ਇਲਾਜ ਕਰਾਈ, ਹਾਲੇ ਠੀਕ ਨਹੀਂ, ਦਿਮਾਗੀ ਹਾਲਤ ਸਹੀ ਨਹੀਂ ਜੀ।
ਹੂੰ
ਤੇ ਮੇਰੀ ਮਾਤਾ ਸ਼੍ਰੀ ਸੀ ਨਾ, ਦੋ ਵਾਰੀ ਕੈਂਸਰ ਦਾ ਆਪਰੇਸ਼ਨ ਹੋਇਆ ਜੀ। ਸਾਡਾ ਪਹਿਲੇ ਹੀ ਡੇਗਾ ਪੈ ਚੁੱਕਾ ਸੀ ਇੱਕ ਵਾਰੀ ਹਨਾ, ਹੁਣ ਤੀਜਾ ਡੇਗਾ ਪੈ ਚੁੱਕਾ ਸਾਡੇ ਤੇ। ਸਾਡੀ ਇਹੀ ਮੰਗ ਆ, ਸਾਨੂੰ ਸਹੂਲਤ ਦਿੱਤੀ ਜਾਵੇ। ਬੇਨਤੀ ਹੈ ਜੀ ਸਾਰਿਆਂ ਦਾ ਸਹਿਯੋਗ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਸਾਨੂੰ ਬਚਾਇਆ, ਅੰਦਰੋਂ ਕੱਢਿਆ ਅੱਗ ਦੇ ਵਿੱਚੋਂ। ਸਾਡੇ ਸੱਤ ਮੈਂਬਰ ਸੀ, ਸੱਤੇ ਸੱਤੇ ਮੈਂਬਰ ਬਚਾਏ ਗਏ ਆ ਸਾਡੇ ਜੀ ਘਰ ਦੇ ਵਿੱਚ।
ਇਹ ਨਿੰਮ ਨੂੰ ਵੀ ਪੈ ਗਈ ਸੀ, ਇਹ ਨਿੰਮ ਨੂੰ ਵੀ ਦੇਖ ਲਓ ਅੱਗ ਪੈ ਕੇ।
ਨੂੰ ਵੀ ਪੈ ਗਈ ਸਰ ਅੱਗ। ਹਾਂਜੀ ਹਾਂਜੀ, ਸਾਰੇ ਦਰਖਤ ਮੱਚ ਚੁੱਕੇ ਆ ਜੀ ਬਸ।
ਤਾਂ ਆਹ ਤੁਸੀਂ ਦੇਖ ਲਓ ਕੋਈ ਚੀਜ਼ ਬਚੀ ਨਹੀਂ। ਤਾਂ ਜਿਹੜਾ ਰੱਬ ਆਸਰੇ ਬਾਈ ਕਹਿੰਦਾ ਉਦੋਂ ਬਾਅਦ ਮੀਂਹ ਆ ਗਿਆ ਥੋੜਾ ਥੋੜਾ, ਮੀਂਹ ਆਉਣ ਕਰਕੇ ਜਿਹੜੀ ਇਹ ਬਚਤ ਹੋ ਗਈ ਆ, ਪਰ ਅੰਦਰ ਤੱਕ ਜਿਹੜਾ ਆਹ ਤੁਸੀਂ ਦੇਖ ਲਓ ਤਾਂ ਇੱਧਰ ਦੀ ਬਾਈ ਭੱਜੇ ਆ ਬਾਹਰ ਨਿਕਲਿਆ ਹਨਾ, ਜਿਹੜੇ ਬਚ ਗਿਆ।
ਰੱਬ ਦੀ ਕਿਰਪਾ ਕਰਕੇ ਮੀਂਹ ਕਰਕੇ ਬਚਤ ਹੋ ਗਈ ਸਾਡੀ ਜੀ, ਸੇਕ ਜਾ ਚੁੱਕਿਆ ਸੀਗਾ ਜੀ।
ਤਾਂ ਇੱਕ ਮੈਂ ਅ, ਬਾਈ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਨੀ ਚਾਹੂੰਗਾ, ਤਾਂ ਜਿਹੜੇ ਵੀ ਅ, ਇੱਕ ਮੈਨੂੰ ਹੋਰ ਪਤਾ ਲੱਗਿਆ ਵੀ ਜਿਹੜਾ ਕੰਵਰ ਗਰੇਵਾਲ ਬਾਈ ਉਹ ਵੀ ਇੱਥੋਂ ਦੇ ਆ, ਮਹਿਮੇ ਸਵਾਈ ਦੇ ਆ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਅ, ਤੁਹਾਡੇ ਪਿੰਡ ਦੇ ਆ ਨਾ, ਤੇ ਵੈਸੇ ਤਾਂ ਬਾਈ ਬਹੁਤ ਜਿਹੜੀ ਆ ਸੇਵਾ ਕਰਦੇ ਰਹੇ ਆ ਨਾ, ਬਾਕੀ ਕੈਂਸਰ ਕੈਂਪ ਵੀ ਲਾਉਂਦੇ ਰਹੇ ਆ, ਤਾਂ ਜਰੂਰ ਤੁਹਾਨੂੰ ਅ, ਤੁਹਾਡੇ ਤੱਕ ਜੇ ਵੀਡੀਓ ਪਹੁੰਚਦੀ ਆ ਤਾਂ ਬਾਈ ਜਰੂਰ ਫੈਮਿਲੀ ਦਾ ਆ ਕੇ ਜਿਹੜਾ ਸਪੋਰਟ ਕਰੋ ਹਨਾ।
ਹਾਂਜੀ ਮੈਂ ਵੀ ਸਹੀ।
ਤਾਂ ਜਿਹੜਾ ਨੁਕਸਾਨ ਹੋਇਆ, ਤੇ ਇੱਕ ਮੈਂ ਹੋਰ ਬਾਈਆਂ ਨੂੰ ਕਹੂੰਗਾ ਜੇ ਕੋਈ
ਇੱਕ ਧੰਨਵਾਦ ਕਰਨਾ ਚਾਹੁੰਦੇ ਅਸੀਂ ਅਸੀਂ ਜਗਦੇਵ ਸਿੰਘ ਦਾ ਜੀ। ਇੱਥੇ ਸਿਲੰਡਰ ਢੋਲੀ ਪਈ ਸੀ, ਉਹਨਾਂ ਨੇ ਭੱਜ ਕੇ ਸਾਨੂੰ ਅੱਗ ਲੱਗਣ ਕਰਕੇ ਸਾਨੂੰ ਧਿਆਨ 'ਚ ਨਹੀਂ, ਸਿਲੰਡਰ ਫਟਣ ਤੋਂ ਪਹਿਲਾਂ ਪਹਿਲਾਂ ਉਹਨੇ ਆਪਦੀ ਜ਼ਿੰਦਗੀ ਤੇ ਰਿਸਕ ਲੈ ਕੇ ਢੋਲੀ ਉਹਨੇ ਬਾਹਰ ਸਿੱਟੀ, ਜਗਦੇਵ ਸਿੰਘ ਨੇ ਮਹਿਮੇ ਸਵਾਈ ਤੋਂ, ਕਸ਼ਮੀਰੇ ਸਿੰਘ ਦੇ ਪੁੱਤਰ ਨੇ ਜੀ।
ਠੀਕ ਹੈ, ਉਹਨਾਂ ਨੇ ਬਾਹਰ ਸਿੱਟੀ ਆ।
ਹਾਂ, ਉਹਨਾਂ ਨੇ ਸਿੱਟੀ ਸਾਡੀ ਜਾਨ ਬਚਾਉਣ ਦੀ ਖਾਤਰ, ਆਪਦੀ ਜਾਨ ਵਿੱਚ ਦੇ ਕੇ ਉਹਨੇ ਢੋਲੀ ਬਾਹਰ ਸਿੱਟੀ ਸਿਲੰਡਰ ਵਾਲੀ, ਅੱਗ ਪੈਣ ਵਾਲੀ ਢੋਲੀ ਨੇ ਉਹ ਸਾਨੂੰ ਕੱਢ ਕੇ ਘਰੋਂ ਉਹਨੇ ਢੋਲੀ ਬਾਹਰ ਸਿੱਟੀ ਬੰਦ ਕਰਕੇ।
ਹੂੰ ਹੂੰ ਠੀਕ ਹੈ। ਤਾਂ ਆਜੋ ਅਹ, ਸਰ ਇੱਕ ਵਾਰ ਟਰੈਕਟਰ ਜ਼ਰੂਰ ਦਿਖਾ ਦਿਓ ਹੈਗਾ। ਤਾਂ ਜੇ ਕੋਈ ਭਰਾ ਬਾਈ ਦੀਪ ਜੇ ਕੋਈ ਟਰੈਕਟਰ ਲੈ ਕੇ ਦੇ ਸਕਦਾ ਨਵਾਂ ਹਨਾ, ਤਾਂ ਬਹੁਤ ਵੱਡੀ ਗੱਲ ਆ ਬਾਈ, ਉਹ ਤੁਸੀਂ ਐਕਸੈਪਟ ਕਰੋਗੇ?
ਹਾਂਜੀ ਹਾਂਜੀ ਸਰ, ਠੀਕ ਹੈ ਜੀ।
ਤਾਂ ਜੇ ਬਾਈ ਕੋਈ ਵੀਰ ਅ, ਬਹੁਤ ਵੱਡੇ ਦਿਲ ਵਾਲੇ ਆ ਪੰਜਾਬੀ, ਆਪਾਂ ਨੂੰ ਪਤਾ ਨਾ, ਤਾਂ ਇਹੀ ਜਿਹੜੀ ਰੋਜੀ ਰੋਟੀ ਸੀ ਪਰਿਵਾਰ ਦੀ। ਦੋਨੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਇੱਧਰ, ਦੋਨੇ ਟਰੈਕਟਰ ਜਿਹੜੇ ਉਹ ਬਿਲਕੁਲ ਨਸ਼ਟ ਹੋ ਚੁੱਕੇ ਆ। ਜੇ ਕੋਈ ਨਵਾਂ ਟਰੈਕਟਰ ਲੈ ਕੇ ਦੇਣਾ ਚਾਹੁੰਦਾ ਤਾਂ ਤੁਸੀਂ ਉਹ ਸੇਵਾ ਵੀ ਕਰ ਸਕਦੇ ਆ। ਬਾਕੀ ਜੇ ਕੋਈ ਤੁਸੀਂ ਅ, ਮਾਲੀ ਸੇਵਾ ਕਰਨੀ ਚਾਹੁੰਦੀ ਹੈ ਨਾ, ਤਾਂ ਆਪਾਂ ਨੰਬਰ ਆ ਜਿਹੜਾ ਬਾ- ਬਾਈ ਗੂਗਲ ਪੇ ਚੱਲਦਾ ਆਪਣਾ, ਗੂਗਲ ਪੇ ਨੰਬਰ ਆ ਜਿਹੜਾ ਉਹ ਬਾਈ ਦੀਪ ਦਾ ਹੀ ਥੱਲੇ ਛੱਡਾਂਗੇ ਵੀਡੀਓ 'ਚ, ਤੇ ਸਿੱਧੀ ਪਰਿਵਾਰ ਨਾਲ ਹੀ ਤੁਸੀਂ ਸੰਪਰਕ ਕਰ ਸਕਦੇ ਆ।
ਹਾਂਜੀ ਚੱਲਦੇ ਜੀ ਸਰ।
ਤਾਂ ਵੈਸੇ ਜਿਹੜੇ ਆ ਨੁਕਸਾਨ ਤੁਸੀਂ ਦੇਖ ਹੀ ਲਿਆ, ਬਾਕੀ ਆਪਾਂ ਵੀਡੀਓ ਫਿਰ ਵੀ ਕੱਟ ਕੇ ਲਾ ਦਾਂਗੇ। ਤਾਂ ਜਿਹੜਾ ਤੁਸੀਂ ਦੇਖ ਸਕਦੇ ਹੋ ਮੇਨ ਨੁਕਸਾਨ ਆ, ਮੇਨ ਕੰਮ ਸੀ, ਮੇਨ ਰੋਜੀ ਰੋਟੀ ਸੀ, ਜਿਹੜੇ ਟਰੈਕਟਰ ਆ ਉਹ ਬਿਲਕੁਲ ਖਤਮ ਹੋ ਗਏ ਅੱਗ ਲਾ ਕੇ। ਤਾਂ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਇੱਕ ਗਰੀਬ ਪਰਿਵਾਰ ਆ ਆਪਦਾ ਜਿਹੜਾ ਮਿਹਨਤ ਕਰਕੇ ਪਰਿਵਾਰ ਪਾ ਰਿਹਾ ਸੀ, ਉਹਨਾਂ ਦੀ ਜਿਹੜੀ ਸਹਾਇਤਾ ਕਰ ਸਕੋ। ਧੰਨਵਾਦ।